ਬਈ ਐਜ਼ ਅ ਕਮੈਂਟੇਟਰ ਤੁਹਾਡਾ ਪਸੰਦੀਦਾ ਰੇਡਰ ਕੌਣ ਆ ਅੱਜ ਕੱਲ੍ਹ ਦੇ ਦੌਰ ਦੀ ਕਬੱਡੀ ਦਾ, ਜਿਹੜਾ ਹੁਣ ਕਬੱਡੀ ਦੇ ਵਿੱਚ ਪੂਰਾ ਟੌਪ ਤੇ? ਬਹੁਤ ਸਾਰੇ ਪਲੇਅਰ ਹੈਗੇ ਜਿਨ੍ਹਾਂ ਨੇ ਬਹੁਤ ਪੈਸਾ ਵੀ ਕਮਾ ਰਹੇ ਆ, ਬਹੁਤ ਨਾਂ ਵੀ ਕਮਾ ਰਹੇ, ਪਰ ਤੁਹਾਡਾ ਪਸੰਦੀਦਾ ਪਲੇਅਰ ਕੌਣ ਆ?
ਮੈਂ ਕੋਲੇ ਹੋ ਕੇ ਦੇਖਿਆ ਬੰਦਾ ਯਾਰ ਬਾਈ, ਰੇਡਾਂ ਬਹੁਤ ਪਾਉਂਦੇ ਲੋਕ, ਪਰ ਯਾਰ ਜਿਹੜਾ ਪਾਉਣ ਤੋਂ ਡਰਦਾ ਨਹੀਂ, ਕੋਈ ਜਾਫੀ ਹੋਵੇ ਐਂ ਖੜ ਜਾਂਦਾ ਸਿੱਧਾ 90 ਡਿਗਰੀ ਤੇ ਜਾ ਕੇ, ਜਮਾਂ ਕਲੋਜ਼ ਹੋ ਕੇ, ਅੰਬਾ ਸੁਰਸਿੰਘ ਵਾਲਾ। ਉਹਨੂੰ ਬੈਨ ਕਰ ਦਿੰਦੇ ਆ, ਇਹਨੂੰ ਤੀਜੀ ਰੇਡ ਨਹੀਂ ਪਾਉਣੀ, ਦੂਜੀ ਰੇਡ ਨਹੀਂ ਪਾਉਣੀ। ਉਹ ਕਹਿੰਦਾ ਮੇਰੇ ਤੋਂ ਭਾਵੇਂ 10 ਹੀ ਰੇਡਾਂ ਪਵਾ ਲਓ। ਇਹ ਗੱਲ ਹੋਈ ਵੇਖੀ ਐ ਮੈਂ, ਉਹਦਾ 10 ਹੀ ਲਗਾਤਾਰ ਪਾ। ਮਤਲਬ ਯਾਰ ਉਹ ਬੰਦਾ ਪਤਾ ਹੀ ਨਹੀਂ ਕੀ ਆ ਉਹਦੇ ਸਰੀਰ ਦੇ ਵਿੱਚ ਯਾਰ, ਥੱਕਦਾ ਹੀ ਨਹੀਂ। ਪਾਕਿਸਤਾਨ ਦਾ ਇੱਕ ਪਲੇਅਰ ਆ, ਉਹਨੇ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਤੇ ਅੰਬੇ ਨੇ ਪ੍ਰੈਸ ਮਾਰੀ, ਉਹਦਾ ਆਂਦਰਾਂ ਨੂੰ ਸੋਜਾ ਚੜਾਤਾ। ਅੰਬਾ ਬੜਾ ਮੈਂ ਜ਼ੋਰ ਹੀ ਬਾਹਲਾ। ਇੱਕ ਮੁੰਡਾ ਨਾ ਪੱਟ ਫੜ ਲਿਆ ਉਹਦਾ ਤੇ ਕਹਿੰਦਾ ਮੈਂ ਪੱਟ, ਮੈਨੂੰ ਪਤਾ ਹੀ ਨਹੀਂ ਲੱਗਾ ਵੀ ਪੱਟ ਮੇਰੇ ਹੱਥਾਂ ਤੇ ਐਂ ਡਿੱਗਿਆ ਜਿਵੇਂ ਕੋਈ ਦੁਨੀਆ ਦੀ ਸਾਰਾ ਭਾਰ ਆ ਕੇ ਮੇਰੇ ਤੇ ਡਿੱਗ ਪਿਆ।